POSU-NAMA ਚੈਨਲ ਤੇ ਸਵਾਗਤ ਹੈ। ਵੱਡੀ ਖਬਰ ਹੈ ਕਿ ਨਾਭੇ ਦੇ ਪਿੰਡ ਚਹਿਲ ਦਾ ਇੱਕ ਬਹੁਤ ਵੱਡਾ ਫਰਮਾਨ ਹੈ ਪ੍ਰਵਾਸੀ ਮਜ਼ਦੂਰਾਂ ਲਈ, ਔਰ ਇੱਥੇ ਦੱਸਦੇ ਹਾਂ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਫਰਮਾਨ ਹੈ ਪਿੰਡ ਵਾਸੀਆਂ ਦਾ ਕਿ ਪੰਜ ਹਜ਼ਾਰ ਤੋਂ ਜੇ ਕਹੀਏ ਨੇੜੇ ਤੇੜੇ ਪ੍ਰਵਾਸੀਆਂ ਨੂੰ ਕੱਢਣ ਦਾ ਇਹ ਫਰਮਾਨ ਹੈ ਜੋ ਪਿੰਡ ਦੇ ਵਿੱਚ ਰਹਿ ਰਹੇ ਨੇ। ਤੁਸੀਂ ਦੇਖੋ ਕਿ ਇਹ ਪ੍ਰਵਾਸੀ ਮਜ਼ਦੂਰ ਕਾਫੀ ਦੇਰ ਤੋਂ ਰਹਿ ਰਹੇ ਨੇ, ਲੇਕਿਨ ਕਈ ਵਾਰ ਅਜਿਹੀ ਹੁੱਲੜਬਾਜ਼ੀ ਕਰਦੇ ਨੇ ਕਿ ਪਿੰਡ ਵਾਸੀਆਂ ਨੂੰ ਮਜਬੂਰਨ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਸਟੈਪ ਚੱਕਣਾ ਪੈਂਦਾ ਹੈ। ਉਹ ਕਿਤੇ ਵੀ ਹੋਵੇ, ਇਹ ਕੋਈ ਇਸ ਪਿੰਡ ਦੀ ਖਬਰ ਨਹੀਂ ਹੈ, ਕਿਤੇ ਵੀ ਜਦੋਂ ਜਦੋਂ ਵੀ ਮਤਲਬ ਪ੍ਰਵਾਸੀਆਂ ਨੇ ਹੁੱਲੜਬਾਜ਼ੀ ਕਰਨੇ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਓ ਕਿ ਪ੍ਰਵਾਸੀ ਜਿਹੜੇ ਨੇ ਉਹ ਸਾਡੀਆਂ ਧੀਆਂ ਭੈਣਾਂ ਦੇ ਨਾਲ ਕਿਸ ਤਰ੍ਹਾਂ ਮਤਲਬ ਬਿਹੇਵ ਕਰਦੇ ਨੇ, ਉਹਨਾਂ ਨੂੰ ਬੁਰਾ ਭਲਾ ਬੋਲਦੇ ਨੇ। ਔਰ ਪਿਛਲੇ ਦਿਨੀ ਦਾ ਇੱਕ ਖਾਲਸਾ ਜੀ ਵੱਲੋਂ ਇੱਕ ਇੱਕ ਨਿਹੰਗ ਸਿੰਘ ਵੀਰ ਵੱਲੋਂ ਬਕਾਇਦਾ ਤੌਰ ਤੇ ਉਹਨਾਂ ਦੇ ਆਫਿਸ ਵਿੱਚ ਪਹੁੰਚ ਕੇ ਉਸ ਪ੍ਰਵਾਸੀ ਤੋਂ ਬਕਾਇਦਾ ਤੌਰ ਤੇ ਮਾਫੀ ਮੰਗਵਾਈ ਗਈ, ਕਿਉਂਕਿ ਆਫਿਸ ਦੇ ਵਿੱਚ ਉਸ ਨੂੰ ਰੋਜ਼ ਉਹ ਜ਼ਲੀਲ ਕਰਦਾ ਸੀ, ਤੰਗ ਤੇ ਪਰੇਸ਼ਾਨ ਕਰਦਾ ਸੀ। ਲੇਕਿਨ ਜਦੋਂ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਆਪਾਂ ਵਿਚਰਦੇ ਆ ਔਰ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਮਤਲਬ ਇਹ ਲੋਕ ਜਿਹੜੇ ਨੇ ਉਹ ਕਈ ਵਾਰ ਅਜਿਹੀਆਂ ਹਰਕਤਾਂ ਕਰਦੇ ਨੇ ਕਿ ਸਾਨੂੰ ਸ਼ਰਮ ਆਉਣ ਲੱਗ ਪੈਂਦੀ ਹੈ। ਹੁਣ ਪਿੰਡ ਦੇ ਇਸ ਪੂਰੇ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਆ ਰੱਖਦਿਆਂ ਹੋਇਆਂ ਕਈ ਵਾਰੀ ਆਪਣੀ ਸਾਂਝ ਵੀ ਇਹਨਾਂ ਨਾਲ ਪੈ ਜਾਂਦੀ ਹੈ, ਇਹਨਾਂ ਤੇ ਆਪਾਂ ਨਿਰਭਰ ਹੋ ਜਾਈਦਾ ਔਰ ਕੋਸ਼ਿਸ਼ ਕਰਦੇ ਆ ਕਿ ਨਹੀਂ ਜੀ ਇਹ ਤਾਂ ਚੰਗਾ ਬੰਦਾ, ਉਸ ਦੀ ਪੱਖਪਾਰੀ ਵੀ ਕਰਦੇ ਆਪਾਂ ਕਿ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜੀ ਆ ਇਹ ਜਿਹੜੀ ਇਸ ਸਮੇਂ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਕੱਢਣ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ, ਇਸ ਤੋਂ ਕਿਤੇ ਨਾ ਕਿਤੇ ਇਹ ਲੋਕ ਬਚ ਸਕਣ। ਦੇਖੋ ਗੱਲ ਇਹਦਾ, ਚੰਗੇ ਮਾੜੇ ਬੰਦੇ ਹਰ ਇੱਕ ਪਾਸੇ ਹੁੰਦੇ ਆ। ਇਹ ਜ਼ਰੂਰੀ ਨਹੀਂ ਕਿ ਮਜ਼ਦੂਰ ਸਾਰੇ ਜਿਹੜੇ ਨੇ ਉਹ ਬੁਰੇ ਨੇ, ਉਹਨਾਂ ਵਿੱਚ ਚੰਗੇ ਵੀ ਬਹੁਤ ਨੇ। ਜਿਨ੍ਹਾਂ ਪਰਿਵਾਰਾਂ ਦੇ ਨਾਲ ਉਹਨਾਂ ਦਾ ਸਹਿਚਾਰ ਠੀਕ ਹੈ ਉਹ ਉਹਨਾਂ ਦੀ ਮਦਦ ਵੀ ਕਰਦੇ ਨੇ। ਔਰ ਪਰ ਜਦੋਂ ਪਿੰਡ ਦੇ ਵਿੱਚ ਇਹ ਸਾਰੀ ਸਾਂਝੀ ਸਮੱਸਿਆ ਹੋਵੇ ਤਾਂ ਫਿਰ ਉਸ ਨੂੰ ਉਸ ਲੈਵਲ ਤੇ ਸੋਚਣ ਦੀ ਜ਼ਰੂਰਤ ਹੁੰਦੀ ਹੈ। ਔਰ ਇਸ ਪਿੰਡ ਦੇ ਵਿੱਚ ਵੀ ਬਕਾਇਦਾ ਤੌਰ ਤੇ ਪਿੰਡ ਦੀ ਪੰਚਾਇਤ ਵੱਲੋਂ ਇਹ ਫੈਸਲਾ ਜਿਹੜਾ ਹੈ ਸੁਣਾਇਆ ਗਿਆ ਹੈ ਔਰ ਕਈ ਪ੍ਰਵਾਸੀ ਮਜ਼ਦੂਰਾਂ ਨੇ ਪਿੰਡ ਜਿਹੜਾ ਹੈ ਉਹ ਛੱਡਣਾ ਸ਼ੁਰੂ ਕਰ ਦਿੱਤਾ ਹੈ। ਲੇਕਿਨ ਪਿੰਡ ਦੇ ਵਿੱਚ ਵਾਰਦਾਤਾਂ ਦਾ ਇਸ ਕਦਰ ਵਾਧਾ ਹੋਇਆ ਕਿ ਜਿਸ ਤੋਂ ਲੋਕ ਤੰਗ ਤੇ ਪਰੇਸ਼ਾਨ ਹੋਣ ਲੱਗੇ। ਅੱਜ ਜਿਸ ਦਿਨ ਹੋਲੀ ਸੀ, ਹੋਲੀ ਵਾਲੇ ਦਿਨ, ਹੋਲੀ ਤੋਂ ਦੂਸਰੇ ਦਿਨ ਵੀ ਤੁਸੀਂ ਦੇਖਦੀਆਂ ਕਿ ਕਿੰਨੀਆਂ ਖਬਰਾਂ ਵਾਇਰਲ ਹੋਈਆਂ ਨੇ ਕਿ ਹੋਲੀ ਖੇਲਣ ਦੇ ਬਹਾਨੇ ਕਿਸ ਤਰ੍ਹਾਂ ਮਤਲਬ ਕੱਛਿਆਂ ਦੇ ਵਿੱਚ, ਜਿੱਥੇ ਕਿ ਸਾਰੇ ਪੰਜਾਬੀਆਂ ਦੀਆਂ ਧੀਆਂ ਭੈਣਾਂ ਵੀ ਉੱਥੇ ਰਹਿੰਦੀਆਂ ਨੇ, ਗਲੀਆਂ ਦੇ ਵਿੱਚ ਉੱਚੀ ਉੱਚੀ ਚੀਕਾਂ ਮਾਰਨੀਆਂ। ਉਸ ਵੇਲੇ ਵੀ ਇਹ ਪ੍ਰੋਬਲਮ ਆਈ ਸੀ ਕਿ ਠੀਕ ਹੈ, ਤੁਸੀਂ ਤਿਉਹਾਰ ਮਨਾਓ, ਅਸੀਂ ਤੁਹਾਡੇ ਤਿਉਹਾਰ ਦੇ ਵਿੱਚ ਖਲਲ ਨਹੀਂ ਪਾਉਂਦੇ, ਪਰ ਤਿਉਹਾਰ ਮਨਾਓ ਇੱਕ ਦਾਇਰੇ ਵਿੱਚ ਰਹਿ ਕੇ, ਦਾਇਰੇ ਵਿੱਚ ਰਹਿ ਕੇ ਤੁਸੀਂ ਤਿਉਹਾਰ ਮਨਾਓ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਨੰਗੇ ਧੜੰਗੇ ਹੋ ਕੇ ਗਲੀਆਂ ਦੇ ਵਿੱਚ ਘੁੰਮ ਰਹੇ ਹੋ, ਚੀਕਾਂ ਮਾਰ ਰਹੇ ਹੋ, ਨਾਅਰੇ ਮਾਰ ਰਹੇ ਹੋ। ਔਰ ਬਹੁਤ ਸਾਰੇ ਪ੍ਰਵਾਸੀਆਂ ਨੇ ਤਾਂ ਉਸ ਦਿਨ ਸ਼ਰਾਬ ਤੱਕ ਪੀਤੀ ਹੁੰਦੀ ਹੈ। ਕਈ ਵਾਰ ਅਜਿਹੇ ਮੌਕੇ ਸਾਨੂੰ ਦੇਖਣ ਨੂੰ ਮਿਲੇ ਨੇ। ਸੋ ਇਸ ਪਿੰਡ ਨੇ ਇਹ ਫੈਸਲਾ ਕੀਤਾ ਹੈ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਹੈ, ਅਸੀਂ ਉਹਨਾਂ ਦੀਆਂ ਵਾਰਦਾਤਾਂ ਔਰ ਹੁੱਲੜਬਾਜ਼ੀਆਂ ਤੋਂ ਅਸੀਂ ਕਾਫੀ ਪਰੇਸ਼ਾਨ ਹੈ, ਜਿਸ ਦੀ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹਨਾਂ ਨੂੰ ਮਤਲਬ ਜਿਹੜਾ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਏਗਾ। ਔਰ ਮੈਂ ਫਿਰ ਇੱਥੇ ਕਹਿ ਦਿਆਂ ਕਿ ਇਹ ਕਾਨੂੰਨੀ ਹੈ, ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ ਔਰ ਪੁਲਿਸ ਜਿਹੜੀ ਹੈ ਉਹ ਇਸ ਗੱਲ ਦੀ ਤਹਿਕੀਕਾਤ ਕਰੇਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪੁਲਿਸ ਦੋ ਦੇਖੋ ਉਹਨਾਂ ਦੇ ਵੀ ਪੱਖ ਸੁਣੇਗੀ ਜਿਹੜੇ ਉਹਨਾਂ ਦੇ ਹੱਕ ਵਿੱਚ ਨੇ, ਔਰ ਜਿਹੜੇ ਵਿਰੋਧ ਵਿੱਚ ਨੇ ਉਹਨਾਂ ਦੀ ਵੀ ਗੱਲਬਾਤ ਸੁਣੇਗੀ। ਜਦੋਂ ਉਹਨਾਂ ਨੂੰ ਕੋਈ ਰਿਟਨ ਤੌਰ ਤੇ ਜਾਏਗਾ ਤੇ ਨੈਚੁਰਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਤਾਂ ਹੋਏਗੀ ਹੋਏਗੀ। ਲੇਕਿਨ ਆਪਸੀ ਕਿਤੇ ਨਾ ਕਿਤੇ ਵੈਰ ਵਿਰੋਧ ਵਿੱਚ ਪੈ ਜਾਣਾ, ਇਹ ਗੱਲ ਗਲਤ, ਕਿਸੇ ਨੂੰ ਚੰਗੀ ਨਹੀਂ ਲੱਗਦੀ। ਆਪਸ ਵਿੱਚ ਹੀ ਪਿਆਰ ਰੱਖੋ, ਫਿਰ ਕੀ ਹੋ ਗਿਆ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਹੀ ਇਹ ਵਧੀਆ ਤਰੀਕੇ ਨਾਲ ਹੱਲ ਹੋ ਸਕਦਾ ਹੈ। ਸੋ ਬਜਾਏ ਆਪਾਂ ਆਪਸੀ ਆਪਣਿਆਂ ਤੋਂ ਦੂਰੀਆਂ ਬਣਾਈਏ, ਸਾਨੂੰ ਗੱਲ ਨੂੰ ਸਮਝਣਾ ਚਾਹੀਦਾ ਹੈ। ਹਾਂ, ਜੇਕਰ ਤੁਹਾਡੇ ਦਿਲ ਦੇ ਵਿੱਚ ਕੋਈ ਇਹਨਾਂ ਦੇ ਪ੍ਰਤੀ ਗੱਲ ਹੈ ਤਾਂ ਤੁਸੀਂ ਵੀ ਰੱਖੋ, ਤੁਹਾਡੀ ਵੀ ਗੱਲਬਾਤ ਸੁਣੀ ਜਾ ਸਕਦੀ ਹੈ, ਦੂਜੇ ਲੋਕ ਵੀ ਉਸ ਨੂੰ ਗੱਲਬਾਤ ਨੂੰ ਲੈ ਸਕਦੇ ਨੇ। ਇਹ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਇੱਕ ਬੰਦਾ ਹੀ ਠੀਕ ਹੋ ਸਕਦਾ ਹੈ। ਸੋ ਇਸ ਨੂੰ ਪਿਆਰ ਦੇ ਨਾਲ ਮਿਲ ਬੈਠ ਕੇ ਹੱਲ ਕਰਨ ਦੀ ਬਜਾਏ ਆਪਾਂ ਇੱਕ ਦੂਜੇ ਨਾਲ ਝਗੜੀਏ ਨਾ, ਪਿੰਡ ਦੇ ਵਿੱਚ ਪਾਰਟੀਬਾਜ਼ੀ ਨਾ ਬਣਾਈਏ। ਸਾਡੇ ਕੋਲ ਤਾਂ ਪਹਿਲੇ ਹੀ ਪਾਰਟੀਆਂ ਬਾਜ਼ੀਆਂ ਕਰਕੇ ਸਾਡੇ ਪਿੰਡਾਂ ਦਾ ਮਤਲਬ ਪਿੰਡਾਂ ਦੇ ਪਿੰਡ ਜਿਹੜੇ ਉਹ ਗਰਕ ਹੋਏ ਪਏ ਨੇ, ਬੇੜਾ ਗਰਕ ਕਰ ਦਿੱਤਾ ਹੈ। ਜੋ ਇੱਕ ਪਿੰਡ ਦੇ ਵਿੱਚ ਕਿੰਨੀਆਂ ਕਿੰਨੀਆਂ ਪਾਰਟੀਆਂ ਨੇ, ਹਰ ਇੱਕ ਆਪਣੀ ਪਾਰਟੀ ਦਾ ਕੋਈ ਪ੍ਰਧਾਨ ਹੈ। ਅੱਛੀ ਗੱਲ ਹੈ, ਅਸੀਂ ਇਹ ਇਹਦਾ ਵਿਰੋਧ ਨਹੀਂ ਕਰਦੇ, ਪਰ ਜਦੋਂ ਸਾਂਝੇ ਪਿੰਡ ਦੀ ਗੱਲ ਆ ਜਾਵੇ ਨਾ, ਉਸ ਵੇਲੇ ਸਾਨੂੰ ਇੱਕ ਮਿੱਕ ਹੋ ਜਾਣਾ ਚਾਹੀਦਾ ਹੈ। ਪਾਰਟੀਆਂ ਤੋਂ ਉੱਪਰ ਰਹਿ ਕੇ ਸਾਨੂੰ ਪਿੰਡ ਦੀ ਬਿਹਤਰੀ ਵਾਸਤੇ ਫੈਸਲਾ ਲੈਣ ਦੀ ਜ਼ਰੂਰਤ ਹੈ। ਦੇਖੋ, ਪੁਲਿਸ ਜਿਹੜੀ ਹੈ, ਪੁਲਿਸ ਸਾਡੀ ਹਿਫਾਜ਼ਤ ਵਾਸਤੇ ਹੈ। ਆਪਾਂ ਜਿੰਨਾ ਚਿਰ ਉਹਨਾਂ ਨੂੰ ਜਾ ਕੇ ਕੋਈ ਗੱਲਬਾਤ ਦੱਸਦੇ ਹੀ ਨਹੀਂ ਹੈ, ਉਹਨਾਂ ਨੂੰ ਜਾ ਕੇ ਆਪਣੇ ਦਰਦ ਬਾਰੇ, ਆਪਣੇ ਦੁੱਖਾਂ ਬਾਰੇ ਦੱਸਦੇ ਨਹੀਂ ਹੈ, ਤੇ ਉਹ ਕਿਸ ਤਰ੍ਹਾਂ ਇਲਾਜ ਕਰਨਗੇ? ਸੋ ਇਸ ਕਰਕੇ ਜਦੋਂ ਆਪਾਂ ਪੁਲਿਸ ਦਾ ਸਹਾਰਾ ਲਵਾਂਗੇ, ਕਾਨੂੰਨੀ ਪੱਖ ਲੱਭਣਗੇ, ਲੱਭ ਕੇ ਉਹ ਮਦਦ ਕਰਨਗੇ। ਔਰ ਖਾਸ ਕਰਕੇ ਇਹ ਤਾਂ ਆਮ ਗੱਲ ਹੋ ਗਈ ਹੈ ਵੀ ਕੋਈ ਵੀ ਪ੍ਰਵਾਸੀ ਪੰਜਾਬ ਦੇ ਕਿਸੇ ਵੀ ਪਿੰਡ ਚ ਆਉਂਦਾ, ਉਹਦਾ ਬਕਾਇਦਾ ਤੌਰ ਤੇ ਉਹਦੀ ਕਾਗਜ਼ੀ ਕਾਰਵਾਈ ਚੈੱਕ ਕਰੋ, ਉਹ ਪੁਲਿਸ ਸਟੇਸ਼ਨ 'ਚ ਉਸ ਦੀ ਜ਼ਰੂਰ ਇਨਫੋਰਮੇਸ਼ਨ ਦਿਓ। ਜਿਵੇਂ ਆਪਾਂ ਕਿਸੇ ਨੂੰ ਕਿਰਾਏ ਤੇ ਕਮਰਾ ਦਿੰਦੇ ਆ ਤਾਂ ਬਕਾਇਦਾ ਤੌਰ ਤੇ ਪੁਲਿਸ ਸਟੇਸ਼ਨ ਦੇ ਵਿੱਚ ਉਸ ਦੀ ਰਿਪੋਰਟ ਜਿਹੜੀ ਦਿੱਤੀ ਜਾਂਦੀ ਹੈ ਕਿ ਅਸੀਂ ਫਲਾਨੇ ਬੰਦੇ ਨੂੰ, ਐਸ ਨਾਮ ਦਾ ਬੰਦਾ ਹੈ, ਉਸ ਨੂੰ ਅਸੀਂ ਇਹ ਕਿਰਾਇਆ ਕਿਰਾਏ ਤੇ ਮਕਾਨ ਦੇ ਰਹੇ ਹਾਂ, ਇਹ ਉਸ ਦੀ ਮਤਲਬ ਇਨਫੋਰਮੇਸ਼ਨ ਹੈ। ਪੁਲਿਸ ਆਪਣੇ ਹਿਸਾਬ ਦੇ ਨਾਲ ਵੈਰੀਫਿਕੇਸ਼ਨ ਕਰੇਗੀ ਉਹਦੇ ਵਿੱਚ। ਉਸ ਤੋਂ ਬਾਅਦ ਤੁਸੀਂ ਮਤਲਬ ਇੱਕ ਸਾਈਡ ਤੇ ਹੋ ਗਏ। ਪੁਲਿਸ ਦਾ ਕੰਮ ਹੈ, ਪੁਲਿਸ ਦੀ ਡਿਊਟੀ ਉਸ ਦੀ ਵੈਰੀਫਿਕੇਸ਼ਨ ਕਰੇ ਔਰ ਜੇ ਉਹ ਸਹੀ ਪਾਇਆ ਜਾਂਦਾ ਤੇ ਉਸ ਨੂੰ ਬਕਾਇਦਾ ਤੌਰ ਤੇ ਕੋਈ ਰੋਕ ਨਹੀਂ ਸਕਦਾ, ਉਸ ਨੂੰ ਰਹਿਣ ਤੋਂ ਕੋਈ ਰੋਕ ਨਹੀਂ ਸਕਦਾ। ਹਾਂ, ਜੇਕਰ ਉਹਦੇ ਖਿਲਾਫ ਕੋਈ ਗੱਲਬਾਤ ਹੈ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਪੁਲਿਸ ਅਗਲੇ ਜੋ ਸਟੈਪ ਚੱਕੇਗੀ ਉਹ ਕਾਨੂੰਨੀ ਤੌਰ ਤੇ ਚੱਕੇਗੀ। ਉਹਦੇ ਨਾਲ ਕੀ ਹੁੰਦਾ ਕਿ ਪੁਲਿਸ ਨੂੰ ਕੱਲ ਇਹ ਕਹਿਣ ਦਾ ਮੌਕਾ ਨਹੀਂ ਮਿਲੇਗਾ ਤੁਸੀਂ ਇਹਨੂੰ ਕਿਸ ਨੂੰ ਕਿਉਂ ਰੱਖਿਆ। ਤਾਂ ਫਿਰ ਆਪਾਂ ਕਹਿ ਸਕਦੇ ਹਾਂ ਜੀ ਅਸੀਂ ਇਹਦੀ ਵੈਰੀਫਿਕੇਸ਼ਨ ਵਾਸਤੇ ਤੁਹਾਨੂੰ ਆਹ ਦਿੱਤੇ ਸੀ ਡਾਕੂਮੈਂਟਸ, ਤੁਸੀਂ ਵੀ ਵੈਰੀਫਿਕੇਸ਼ਨ ਕਰਦੇ ਤਾਂ ਅੱਜ ਇਹ ਨੌਬਤ ਨਾ ਆਉਂਦੀ। ਸੋ ਇਸ ਕਰਕੇ ਜਦੋਂ ਕੋਈ ਵੀ ਕਿਸੇ ਪਿੰਡ ਦੇ ਵਿੱਚ ਪ੍ਰਵਾਸੀ ਆਉਂਦਾ ਹੈ, ਕਿਸੇ ਦੇ ਕੋਲ ਆਉਂਦਾ, ਉਹਦੀ ਇਨਫੋਰਮੇਸ਼ਨ ਜ਼ਰੂਰ ਕਲੈਕਟ ਕਰੋ, ਬਜਾਏ ਕਿ ਆਪਸ ਵਿੱਚ ਹੀ ਮਤਲਬ ਇੱਕ ਦੂਜੇ ਦੇ ਨਾਲ ਖਹਿਬਣ ਦੇ। ਸਾਨੂੰ ਪਿਆਰ ਤੇ ਸਤਿਕਾਰ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਸਾਂਝੇ ਮਸਲੇ ਆ, ਜਿੱਥੇ ਸਾਡੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪ੍ਰਸ਼ਨ ਹੈ, ਜਿੱਥੇ ਸਾਡੀ ਸਾਡੀ ਕਹਿ ਸਕਦੇ ਆ ਕਿ ਏਕਤਾ ਨੂੰ ਲੈ ਕੇ ਪ੍ਰਸ਼ਨ ਹੈ, ਜਾਂ ਇਹ ਕਹਿ ਲਓ ਕਿ ਕੋਈ ਵਾਰਦਾਤ ਨਾ ਹੋ ਜਾਵੇ ਉਸ ਚੀਜ਼ ਨੂੰ ਲੈ ਕੇ ਅਸੀਂ ਮਤਲਬ ਬਚਣਾ ਚਾਹੁੰਦੇ ਆ, ਤੇ ਉਸ ਵੇਲੇ ਸਾਨੂੰ ਸਾਰਿਆਂ ਨੂੰ ਪਿੰਡ ਇਹ ਯਾਨੀ ਕਿ ਇਕਜੁੱਟਤਾ ਜਿਹੜੀ ਹੈ ਉਹ ਦਿਖਾਉਣ ਦੀ ਜ਼ਰੂਰਤ ਹੈ। ਸੋ ਪੁਲਿਸ ਜਿਹੜੀ ਹੈ ਇਸ ਦੀ ਤਹਿਕੀਕਾਤ ਵਿੱਚ ਹੈ, ਕੀ ਹੋਇਆ ਕੀ ਨਹੀਂ ਹੋਇਆ। ਸੋ ਪਿੰਡ ਵਾਸੀ ਵੀ ਹੈ, ਉਹਦੇ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਇਸ ਮਸਲੇ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਹੱਲ ਕਰੀਏ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਬੱਚਿਆਂ ਦੀ ਪੜ੍ਹਨ ਵਾਲੀ ਪਨੀਰੀ ਹੈ ਉਹਨਾਂ ਦੀ ਐਜੂਕੇਸ਼ਨ ਤੇ ਕੋਈ ਫਰਕ ਨਾ ਪਵੇ, ਸਾਡੇ ਕੰਮਕਾਜ ਤੇ ਕੋਈ ਫਰਕ ਨਾ ਪਵੇ ਔਰ ਸਾਡੇ ਪਿਆਰ ਦੇ ਵਿੱਚ ਕੋਈ ਕਮੀ ਨਾ ਆਵੇ। ਦੋਸਤੋ, ਇੰਨਾ ਕੁ ਕਹਿੰਦਿਆਂ ਹੋਇਆਂ ਜੇ ਕੋਈ ਗਲਤ ਸ਼ਬਦ ਇਸਤੇਮਾਲ ਕੀਤਾ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਦਾ ਪਾਤਰ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।